ਯਾਰ ਕੀ ਕੀ ਕਹਿਣ ਡਿਆ?
ਕਰਾਂਗੇ ਯਾਰ, ਅਸੀਂ ਸਿੱਖ ਆ ਯਾਰ ਗੁਰੂ ਦੇ ਯਾਰ।
ਬਾਬਾ ਜੀ, ਚਲੋ ਜੋ ਜਿੱਦਾਂ ਤੁਸੀਂ ਕਹਿੰਦੇ ਅਸੀਂ ਉਦਾਂ ਕਰ।
ਹੈ ਤੂੰ ਹਾਂ ਕਹਿ ਵੀ ਸਾਨੂੰ ਪਤਾ ਨਹੀਂ ਆ ਤੇ ਸਾਡੇ ਕੋਲੋਂ ਅਣਜਾਣਤਾ ਬਸ ਭੁੱਲ ਆ।
ਨਹੀਂ ਨਹੀਂ, ਆਕੜ ਬਹੁਤ ਜ਼ਿਆਦੇ।
ਤੂੰ ਗਾੜੀਆਂ ਆਨਾ ਪਤਾ ਕੀ ਵੀ ਭਾਵੇਂ ਗੁਰੂ ਨਾਨਕ ਬਹਿ ਜਾਏ, ਭਾਵੇਂ ਪੀਰ ਬਹਿ ਜਾਣ, ਕਿੱਦਾਂ ਬਹਿ ਜਾਣ, ਪੀਰ ਗੁਰੂ ਸਾਹਿਬ ਦੇ ਬਰੋਬਰ ਯਾਰ।
ਨਹੀਂ, ਜਿੱਦਾਂ ਤੁਸੀਂ
ਬਾਬਾ ਜੀ, ਉਹ ਉਹਦੇ ਨਾਲ ਸ਼ਮਾ ਵਾਲੇ ਕੰਮ ਨਹੀਂ ਹੈਗੇ, ਕੋਈ ਡਿਫੈਂਡ ਕਰਨ ਡਿਆ ਵਾ ਉਹ।
ਦਸ ਲੱਖ ਸਿਰ ਲੱਗ ਗਿਆ ਇੱਥੇ ਇਸੇ ਕਰਕੇ ਹੀ। ਡਿਫੈਂਡ ਨਾ ਕਰੋ, ਗਲਤੀ ਆ ਤੇ ਠੀਕ ਹੈ, ਨਹੀਂ ਗਲਤੀ ਤੇ ਕਾਰਵਾਈ ਕਰਾਵਾਂਗੇ ਤੇ ਠੋਕ ਕੇ ਕਰਾਵਾਂਗੇ।
ਨਹੀਂ ਨਹੀਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਰ ਖਾਲਸਾ ਫਤਿਹ। ਮੈਂ ਪਹਿਲਾਂ ਆਉਂਦਿਆਂ ਵੀਰ ਜੀ ਵੀਰ ਜੀ ਕਰਨ ਡਿਆ, ਉਹ ਬੰਦਾ ਗਾੜੀਆਂ ਬੋਲਦਾ ਕਿੱਦਾਂ?
ਯਾਰ ਆਪਾਂ ਤਾਂ ਆਪਾਂ ਤਾਂ ਕੋਈ ਵੀ ਗੱਲ ਨਹੀਂ ਕੀਤੀ।
ਸੋਹਣੇ ਵੀਰ, ਜੇ ਨਹੀਂ ਪਤਾ ਤੂੰ ਸਭ ਤੋਂ ਵੱਡੀ ਗੱਲ ਸੋਚ ਵੀ ਤੈਨੂੰ ਤੇਰੇ ਨੇੜ ਦੇ ਗੁਰੂ ਘਰ ਚ ਸਰੂਪ ਨਹੀਂ ਮਾਰ ਦਿੱਤਾ, ਉਹਨਾਂ ਨਹੀਂ ਦਿੱਤਾ, ਕਿਉਂ ਨਹੀਂ ਦਿੱਤਾ?
ਬਾਬਾ ਜੀ, ਸਿਰਫ ਇਹਨੂੰ ਇਹੋ ਹੀ ਗੱਲ ਆ ਵੀ ਉਹਨਾਂ ਨੇ ਸਰੂਪ ਨਹੀਂ ਦਿੱਤਾ।
ਹਾਂ, ਨਹੀਂ ਦਿੱਤਾ, ਇਹਦਾ ਮਤਲਬ ਕਾਰਨ ਸੀ ਨਾ ਕੋਈ ਬਹੂ।
ਹਾਂਜੀ।
ਸੋਹਣੇ ਵੀਰ, ਕਾਰਨ ਸੀ ਨਾ ਕੋਈ।
ਇੱਕ ਮਿੰਟ ਗੱਲ, ਮੇਰੀ ਗੱਲ ਸੁਣੋਗੇ?
ਸਮਝ ਮੇਰੀ ਗੱਲ, ਤੇਰੇ ਮਹੱਲੇ ਦੇ ਗੁਰਦੁਆਰੇ 'ਚ ਤੈਨੂੰ ਸਰੂਪ ਨਹੀਂ ਮਿਲਿਆ, ਉਹਨੇ ਕਾਰਨ ਸੀ ਤਾਂ ਨਹੀਂ ਦਿੱਤਾ।
ਮੈਂ ਤੁਹਾਡੀ
ਤੁਸੀਂ ਦੂਜੇ ਗੁਰੂ ਘਰੋਂ ਲੈਂਦਾ।
ਇੱਕ ਮਿੰਟ, ਮੇਰੀ ਮੇਰੀ ਗੱਲ ਸੁਣੋਗੇ?
ਅਵਤਾਰ ਨੇ ਕਿਹੜਾ ਅਵਤਾਰ ਸਿੰਘ, ਕਿਹੜਾ ਬਾਬਾ?
ਵੀਰ ਵੇ, ਹਜੇ ਸਿਰਫ ਭਾਈ ਸਾਹਿਬ ਨਾਲ ਅਸੀਂ ਦੋ ਆਏ ਆ ਤੇ ਬਾਅਦ ਚ ਜਥੇਬੰਦੀ ਆ ਗਈ, ਫਿਰ ਸਾਹਮਣੇ ਨਹੀਂ ਜਾਣਾ।
ਬਾਬਾ ਅਵਤਾਰ ਸਿੰਘ ਕੌਣ ਆ? ਨਹੀਂ, ਉਹ ਸਿੰਘ ਤੇ ਸਿੰਘ ਤੇ ਆਉ ਨਹੀਂ ਰਿਹਾ।
ਉਹ ਨਹੀਂ ਸਾਹਮਣੇ
ਅਵਤਾਰ ਸਿੰਘ ਕੌਣ ਬਾਬਾ, ਕਿਹੜਾ ਅਵਤਾਰ ਸਿੰਘ ਕਿਹੜਾ?
ਉਹਨੇ ਕਹਿਤਾ, ਮੈਂ ਕਹਿਤਾ ਵਾ, ਕਰਤਾ ਫੋਨ।
ਉਹ ਵੀ ਬਾਬਾ ਜੀ,
ਤੂੰ ਤੋਂ ਆਕੜ ਕਰਨ ਡਿਆ।
ਉਹਦਾ ਨੰਬਰ ਹੈਗਾ ਅਵਤਾਰ ਦਾ?
ਉਹ ਵੀ ਬਾਬਾ ਜੀ, ਉਹ ਵੀ।
ਮੈਨੂੰ ਨੰਬਰ।